ਬੀਤੇ ਦਿਨ ਅੰਮ੍ਰਿਤਸਰ ਦੇ ਤਾਰਾਂ ਵਾਲੇ ਪੁਲ ਦੇ ਕੋਲ ਹੋਈ ਗੋਲੀकांਡ ਦੇ ਵਿੱਚ ਇੱਕ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆਈ ਹੈ। ਦੱਸਦੀ ਕਿ ਪੁਲਿਸ ਨੂੰ ਗੁੰਮਰਾਹ ਕਰਨ ਦੇ ਲਈ ਪੁਲਿਸ ਨੂੰ ਦੱਸਿਆ ਗਿਆ ਸੀ ਕਿ ਤਿੰਨ ਅਣਪਛਾਤੇ ਨੌਜਵਾਨ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਸੀ ਔਰ ਉਹਨਾਂ ਦੇ ਵੱਲੋਂ ਹੀ ਲੁੱਟ ਕਰਨ ਦੀ ਕੋਸ਼ਿਸ਼ ਕੀਤੀ ਗਈ। ਉਸ ਵਾਰਦਾਤ ਦੇ ਵਿੱਚ ਨਹਿਰ ਦੇ ਕੰਢੇ ਦੇ ਉੱਤੇ ਹੀ ਇਹਨਾਂ ਦੇ ਵੱਲੋਂ ਗੋਲੀ ਜਦ ਚਲਾਈ ਗਈ ਸੀ ਤੇ ਜਿਸ ਦੇ ਵਿੱਚ ਅਰਮਾਨ ਸੂਦ ਨਾਮ ਦਾ ਸ਼ਖਸ ਜੋ ਸੀ ਉਹ ਜ਼ਖਮੀ ਹੋ ਗਿਆ ਸੀ। ਤਾਂ ਹੁਣ ਪੁਲਿਸ ਦੇ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ ਔਰ ਮੁੱਖ ਆਰੋਪੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਤਾਂ ਤਸਵੀਰਾਂ ਜੋ ਨੇ ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਸਵੀਰਾਂ ਵੇਖ ਸਕਦੇ ਹੋ, ਹੁਣ ਪੁਲਿਸ ਹਿਰਾਸਤ ਦੇ ਵਿੱਚ ਖੜਾ ਇਹ ਸ਼ਖਸ ਉਹੀ ਹੈ ਜਿਸ ਦੇ ਵੱਲੋਂ ਗੋਲੀ ਚਲਾਈ ਗਈ ਸੀ। ਦੱਸਦੀ ਕਿ ਪੁਲਿਸ ਦੇ ਵੱਲੋਂ ਇਸ ਦੇ ਕੋਲੋਂ ਦੋ ਪਿਸਟਲ ਵੀ ਬਰਾਮਦ ਕੀਤੇ ਨੇ। ਉੱਥੇ ਹੀ ਪੁਲਿਸ ਦੇ ਵੱਲੋਂ ਇਹ ਦੱਸਿਆ ਗਿਆ ਕਿ ਗੱਡੀ ਦੇ ਵਿੱਚ ਤਿੰਨ ਲੋਕ ਸਵਾਰ ਸੀ ਔਰ ਜਦ ਇਹ ਅੰਮ੍ਰਿਤਸਰ ਦੇ ਤਾਰਾਂ ਵਾਲੇ ਪੁਲ ਦੇ ਨਜ਼ਦੀਕ ਪਹੁੰਚੇ ਤਾਂ ਇਹਨਾਂ ਦੀ ਆਪਸ ਦੇ ਵਿੱਚ ਬਹਿਸ ਹੋ ਜਾਂਦੀ ਹੈ ਕਿਸੇ ਗੱਲ ਨੂੰ ਲੈ ਕੇ, ਤਾਂ ਜਿਸ ਤੋਂ ਬਾਅਦ ਦੋਸ਼ੀ ਦੇ ਵੱਲੋਂ ਆਪਣੀ ਡੱਬ ਦੇ ਵਿੱਚੋਂ ਬੰਦੂਕ ਕੱਢ ਕੇ ਅਰਮਾਨ ਸੂਦ ਦੇ ਉੱਤੇ ਗੋਲੀ ਚਲਾ ਦਿੱਤੀ ਜਾਂਦੀ ਹੈ, ਜਿਸ ਦੇ ਕਰਕੇ ਉਹ ਜ਼ਖਮੀ ਹੋ ਗਿਆ ਸੀ ਔਰ ਉਸ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ। ਤਾਂ ਮੌਕੇ ਦਾ ਫਾਇਦਾ ਚੁੱਕਦੇ ਹੋਏ ਦੋਸ਼ੀ ਉੱਥੋਂ ਫਰਾਰ ਹੋ ਗਿਆ ਸੀ। ਤਾਂ ਨਾਲ ਦੇ ਨਾਲ ਤਸਵੀਰਾਂ ਜੋ ਨੇ ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਸਵੀਰਾਂ ਵੇਖ ਸਕਦੇ ਹੋ ਜਿਸ ਥਾਂ ਦੇ ਉੱਤੇ ਵਾਰਦਾਤ ਵਾਪਰੀ ਸੀ। ਤਾਂ ਮੌਕੇ ਦੇ ਉੱਤੇ ਪੁਲਿਸ ਨੂੰ ਗੁੰਮਰਾਹ ਕਰਨ ਦੇ ਲਈ ਪੁਲਿਸ ਨੂੰ ਗਲਤ ਬਿਆਨ ਵੀ ਦਰਜ ਕਰਾਏ ਗਏ ਸੀ, ਪਰ ਹੁਣ ਪੁਲਿਸ ਦੇ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ ਹੈ ਔਰ ਮੁੱਖ ਦੋਸ਼ੀ ਨੂੰ ਕੁਝ ਹੀ ਘੰਟਿਆਂ ਦੇ ਅੰਦਰ ਅੰਦਰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ। ਤਾਂ ਇਸ ਮਾਮਲੇ ਨੂੰ ਲੈ ਕੇ ਪੁਲਿਸ ਦੇ ਵੱਲੋਂ ਹੋਰ ਕੀ ਜਾਣਕਾਰੀ ਸਾਂਝੀ ਕੀਤੀ ਗਈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਦੋ ਵਜੇ ਦਾ ਇੰਸੀਡੈਂਟ ਆ। ਇੱਕ ਇਨਫੋਰਮੇਸ਼ਨ ਥਾਣਾ ਸੁਲਤਾਨਵਿੰਡ ਰਿਸੀਵ ਹੋਈ ਕਿ ਦੋ ਨੌਜਵਾਨ ਗੱਡੀ ਤੇ ਆ ਰਹੇ ਸੀਗੇ ਤੇ ਉਹਨਾਂ ਤੋਂ ਇੱਕ ਨੌਜਵਾਨ ਦੇ ਜਿਹੜੀ ਆ ਕਿਸੇ ਅਣਪਛਾਤੇ ਵੱਲੋਂ ਜਿਹੜੀ ਗੋਲੀ ਚਲਾ ਦਿੱਤੀ ਗਈ ਆ। ਮੌਕੇ ਤੇ ਸਾਡੀ ਜਿਹੜੀ ਪੁਲਿਸ ਪਾਰਟੀ ਪਹੁੰਚਦੀ ਹੈ, ਏਸੀਪੀ ਪ੍ਰਵੇਸ਼ ਚੋਪੜਾ ਜੀ, ਏਸੀਪੀ ਸਾਊਥ ਇੰਸਪੈਕਟਰ ਰਜਿੰਦਰ ਸਿੰਘ, ਇਹਨਾਂ ਦੀ ਸਾਰੀ ਟੀਮ ਜਿਹੜੀ ਆ ਮੌਕੇ ਦੇ ਉੱਤੇ ਪਹੁੰਚ ਕੇ ਇਸ ਚੀਜ਼ ਦੀ ਪੜਤਾਲ ਕੀਤੀ ਜਾਂਦੀ ਹੈ। ਜਿਹੜਾ ਇਸ ਦੇ ਵਿੱਚ ਇਹ ਦੋ ਅ, ਜਿਹੜੇ ਬੰਦੇ ਕਰੈਟਾ ਗੱਡੀ ਦੇ ਵਿੱਚ ਆਏ ਸਨ, ਇਹ ਅ, ਅਰਮਾਨ ਸੂਦ ਅਤੇ ਅੰਕੁਸ਼ ਕੁਮਾਰ, ਇਹ ਦੋਵੇਂ ਜਿਹੜੇ ਆ ਝਬਾਲ ਤਰਨਤਾਰਨ ਦੇ ਰਹਿਣ ਵਾਲੇ ਨੇ। ਇਹ ਦੋਵੇਂ ਕਰੀਬ ਦੋ ਵਜੇ ਦੇ ਕਰੀਬ ਸੁਲਤਾਨਵਿੰਡ ਕੋਟਮਿੱਤ ਸਿੰਘ ਨਹਿਰ ਤੋਂ ਜਿਹੜਾ ਤਾਰਾਂ ਵਾਲੇ ਪੁਲ ਨੂੰ ਜਾ ਰਹੇ ਸੀਗੇ। ਉੱਥੇ ਦਾ ਸ਼ੁਰੂਆਤ ਦੇ ਵਿੱਚ ਇਹਨਾਂ ਦੱਸਿਆ ਵੀ ਉੱਥੇ ਸਾਡੇ ਅ, ਜਿਹੜੇ ਆ ਗੋਲੀ ਅ, ਲੱਗੀ ਆ। ਜਿਹੜਾ ਮਜਰੂਬ ਆ ਉਸ ਦੇ ਪਿੱਛੋਂ ਦੀ ਗੋਲੀ ਲੱਗ ਕੇ ਜਿਹੜੀ ਆ ਅੱਗੇ ਅ, ਤੱਕ ਆਈ ਸੀਗੀ, ਜਿਸ ਨੂੰ ਇਨਵੈਸਟੀਗੇਟ ਕਰਦਿਆਂ ਪਹਿਲਾਂ ਜਿਹੜਾ ਇੰਨੀ ਕਹਾਣੀ ਦੱਸੀ ਵੀ ਸਾਡੇ ਉੱਥੇ ਕੋਈ ਮੋਟਰਸਾਈਕਲ ਵਾਲੇ ਆਏ ਨੇ ਸੀ, ਮੋਟਰਸਾਈਕਲ ਵਾਲਿਆਂ ਨੇ ਆ ਕੇ ਸਾਡੇ ਦੇ ਉੱਤੇ ਫਾਇਰਿੰਗ ਕੀਤੀ ਹੈ। ਇਸ ਨੂੰ ਇਨਸੀਡੈਂਟ ਨੂੰ ਬਹੁਤ ਡੂੰਘਾਈ ਨਾਲ ਲੈਂਦਿਆਂ ਇਸ ਦੀ ਤਫਤੀਸ਼ ਜਿਹੜੀ ਆ ਅ, ਚੰਦ ਘੰਟਿਆਂ ਵਿੱਚ ਹੀ ਪੂਰੀ ਕਰਕੇ ਜਿਹੜਾ ਦੋਸ਼ੀ ਇਸ ਦੇ ਵਿੱਚ ਸੀਗਾ ਉਸ ਨੂੰ ਅਰੈਸਟ ਕੀਤਾ ਗਿਆ। ਇਸ ਦੇ ਵਿੱਚ ਜਿਹੜੀ ਗੱਲ ਨਿਕਲ ਕੇ ਸਾਹਮਣੇ ਆਈ ਹੈ ਵੀ ਇਹ ਦੋਵੇਂ ਦੋਸ਼ੀ, ਇੱਕ ਸਹਿਜਪ੍ਰੀਤ ਸਿੰਘ ਉਰਫ ਸਹਿਜ ਪੁੱਤਰ ਨਵਤੇਜ ਸਿੰਘ, ਜਿਹੜਾ ਪੁਤਲੀ ਘਰ ਦਾ ਰਹਿਣ ਵਾਲਾ ਹੈ, ਉਸ ਦੇ ਨਾਲ ਇਹਨਾਂ ਨਾਲ ਇਹਨਾਂ ਦਾ ਟੱਚ ਕਿਸੇ ਝਬਾਲ ਦਾ ਇਹਦਾ ਦੋਸਤ ਸੀਗਾ ਜਿਹੜਾ ਇਸ ਵਕਤ ਜੇਲ੍ਹ ਦੇ ਵਿੱਚ ਆ, ਉਸ ਨੇ ਇਹਦੇ ਨਾਲ ਇਹਦਾ ਟੱਚ ਕਰਾਇਆ ਸੀਗਾ। ਇਸ ਨੂੰ ਮਿਲਣ ਦੇ ਲਈ ਇਹ ਅ, ਅੰਮ੍ਰਿਤਸਰ ਆ ਰਹੇ ਸੀਗੇ ਦੋਵੇਂ ਜਾਣੇ। ਉਸ ਦੇ ਵਿੱਚ ਜਦੋਂ ਇਹ ਬੰਦਾ ਇਹਨਾਂ ਨੂੰ ਮਿਲਿਆ ਸਹਿਜਪ੍ਰੀਤ ਸਿੰਘ, ਤੇ ਇਹ ਸੁਲਤਾਨਵਿੰਡ ਨਹਿਰ ਦੇ ਵਿੱਚ ਅ, ਕੋਲ ਆ ਕੇ ਇਹਨਾਂ ਦੀ ਗੱਡੀ ਦੇ ਵਿੱਚ ਬੈਠ ਗਿਆ। ਜਦੋਂ ਗੱਡੀ ਦੇ ਵਿੱਚ ਬੈਠ ਗਿਆ, ਇਹਨਾਂ ਕੋਲੇ ਵੀ ਜਿਹੜਾ ਮਜਰੂਬ ਆ, ਇਹਨਾਂ ਕੋਲੇ ਇੱਕ ਲਾਈ ਇੱਕ ਲਾਇਸੈਂਸੀ ਪਿਸਟਲ ਆਪਣੇ ਪਿਤਾ ਦਾ ਸੀਗਾ। ਇਸ ਦੇ ਕੋਲੇ ਜਿਹੜਾ ਸਹਿਜਪ੍ਰੀਤ ਸਿੰਘ ਆ, ਇਹਦੇ ਕੋਲੇ ਇੱਕ ਇਲੀਗਲ ਵੈਪਨ ਸੀਗਾ ਜਿਹੜਾ ਲੋਡਡ ਵੀ ਸੀਗਾ ਤੇ ਉਹਦੇ ਕੋਲੇ ਉਹਦੇ ਵਿੱਚ ਰੌਂਦ ਵੀ ਸੀਗੇ। ਉੱਥੇ ਬੈਠਿਆਂ ਬੈਠਿਆਂ ਇਹਨਾਂ ਦੀ ਗੱਲ ਦੇ ਵਿੱਚ ਗੱਲਬਾਤ ਚੱਲਦਿਆਂ ਇਹਨਾਂ ਦਾ ਆਪਸ 'ਚ ਤਕਰਾਰ ਹੋ ਗਿਆ। ਉਹ ਪਿੱਛੋਂ ਜਿਹੜਾ ਵਾ ਸਹਿਜਪ੍ਰੀਤ ਸਿੰਘ ਨੇ ਜਿਹੜੀ ਆ ਗੋਲੀ ਅ, ਚਲਾ ਦਿੱਤੀ, ਜਿਹੜੀ ਸੀਟ ਦੇ ਵਿੱਚ ਹੁੰਦਿਆਂ ਹੋਇਆਂ ਉਸ ਦੀ ਜਿਹੜੀ ਛਾਤੀ ਨੂੰ ਲੱਗੀ। ਇਸ ਦੇ ਵਿੱਚ ਸਹਿਜਪ੍ਰੀਤ ਸਿੰਘ ਦੀ ਅਰੈਸਟ ਕਰਕੇ ਉਸ ਦੇ ਕੋਲੋਂ ਜਿਹੜੇ ਦੋਵੇਂ ਪਿਸਟਲ ਆ, ਜਿਹੜਾ ਮਦਈ ਦਾ ਜਿਹੜਾ ਪਿਸਟਲ ਸੀਗਾ ਉਹ ਵੀ, ਤੇ ਪਲੱਸ ਜਿਹੜਾ ਇਲੀਗਲ ਵੈਪਨ ਸੀਗਾ ਜਿਸ ਦੇ ਨਾਲ ਗੋਲੀ ਚੱਲੀ ਸੀਗੀ, ਉਸ ਨੂੰ ਵੀ ਬਰਾਮਦ ਕਰ ਲਿਆ ਗਿਆ ਹੈ ਤੇ ਇਸ ਦੀ ਜਿਹੜੀ ਅਰੈਸਟ ਕਰਕੇ ਜਿਹੜੀ ਅਗਲੀ ਤਫਤੀਸ਼ ਜਿਹੜੀ ਅਮਲ 'ਚ ਲਿਆਂਦੀ ਜਾ ਰਹੀ ਹੈ ਵੀ ਇਹ ਵੈਪਨ ਕਿੱਥੋਂ ਲਿਆਂਦਾ, ਉਸ ਦੇ ਅੱਗੇ ਤੱਕ ਜਿਹੜੀ ਵੀ ਕੜੀ ਇਸ ਨੂੰ ਜੋੜੀ ਜਾਵੇਗੀ।
ਸਰ, ਜਿਹੜਾ ਉਹਨਾਂ ਵੱਲੋਂ ਕਿਹਾ ਜਾ ਰਿਹਾ ਤਿੰਨ ਨੌਜਵਾਨ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਸੀ, ਉਹ ਕਹਾਣੀ ਉਹਨਾਂ ਦੇ ਵੱਲੋਂ ਕਿਉਂ ਰਚੀ ਗਈ ਸੀ?
ਬਿਲਕੁਲ, ਉਹਨਾਂ ਪਹਿਲਾਂ ਇਸ ਚੀਜ਼ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਵੀ ਇਸ ਦੇ ਵਿੱਚ ਜਿਹੜਾ ਵਾ ਕੋਈ ਸਾਨੂੰ ਖੋਹ ਦੀ ਜਾਂ ਕਾਰ ਖੋਹਣ ਦੀ ਗੱਲ ਆਈ, ਫਿਰ ਉਸ ਤੋਂ ਬਾਅਦ ਇਹ ਗੱਲ ਆਈ ਵੀ ਉੱਥੋਂ ਸਾਨੂੰ ਰਾਹਗੀਰ ਕੋਈ ਲੈ ਕੇ ਜਿਹੜਾ ਵਾ ਉਹ ਸਾਨੂੰ ਦਾਖਲ ਕਰਾਉਣ ਗਿਆ। ਪਰ ਇਸ ਨੂੰ ਬੜੀ ਹੀ ਮੈਟੀਕੂਲਸਲੀ ਸਾਡੀ ਜਿਹੜੀ ਟੀਮ ਆ ਇਸ ਨੇ ਇਨਵੈਸਟੀਗੇਟ ਕੀਤਾ। ਇਨਵੈਸਟੀਗੇਟ ਕਰਕੇ ਕੁਛ ਹੀ ਘੰਟਿਆਂ ਦੇ ਵਿੱਚ, ਤਿੰਨ ਚਾਰ ਘੰਟਿਆਂ ਦੇ ਵਿੱਚ ਵੀ ਜਿਹੜਾ ਦੋਸ਼ੀ ਨੂੰ ਅਰੈਸਟ ਕਰਕੇ ਤੇ ਉਸ ਤੋਂ ਜਿਹੜੇ ਅਸੌਲਟ ਵੈਪਨ ਤੇ ਪਲੱਸ ਜਿਹੜਾ ਵੈਪਨ ਸੀਗਾ ਦੂਸਰਾ, ਉਹ ਵੀ ਰਿਕਵਰ ਕਰ ਲਿਆ।
ਸਰ, ਇਹਨਾਂ ਦੀ ਕੋਈ ਪਰਸਨਲ ਰੰਜਿਸ਼ ਸੀ ਆਪਸ ਵਿੱਚ?
ਨਹੀਂ, ਪਰਸਨਲ ਰੰਜਿਸ਼ ਐਜ਼ ਸੱਚ ਅਜੇ ਤੱਕ ਕੋਈ ਸਾਹਮਣੇ ਨਹੀਂ ਆਈ। ਇਸ ਦਾ ਕ੍ਰਿਮੀਨਲ ਦੇ ਥਰੂ ਇਹਨਾਂ ਨਾਲ ਟੱਚ ਹੋਇਆ, ਉਹ ਸਾਰੇ ਜਿਹੜੇ ਮੈਟਰਸ ਆ ਉਸ ਨੂੰ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ। ਮਜਰੂਬ ਜਿਹੜਾ ਜੇਰੇ ਇਲਾਜ ਆ, ਜਦੋਂ ਉਹ ਠੀਕ ਹੋ ਜਾਏਗਾ ਤੇ ਉਸ ਦੀ ਜਿਹੜੀ ਬਾਕੀ ਪੁੱਛਗਿੱਛ ਆ ਉਹ ਵੀ ਕੀਤੀ ਜਾਵੇਗੀ ਵੀ ਇਹ ਕਿਸ ਹਾਲਾਤਾਂ ਦੇ ਤਹਿਤ ਇਸ ਨੂੰ ਮਿਲੇ ਨੇ।
ਸਰ, ਪਤਾ ਲੱਗਾ ਸ਼ਾਇਦ ਕਿ ਕੁਝ ਦੇਰ ਪਹਿਲਾਂ ਬੇਲ ਆਊਟ ਹੋ ਕੇ ਆਇਆ ਸੀ?
ਹਾਂਜੀ, ਇਸ ਤੇ ਜਿਹੜਾ ਸਹਿਜਪ੍ਰੀਤ ਸਿੰਘ ਆ, ਇਸ ਤੇ ਦੋ ਮੁਕੱਦਮੇ ਦਰਜ ਨੇ, ਇੱਕ ਤਿੰਨ ਸੌ ਸਤਾਰਾਂ ਜਿਹੜਾ ਸੱਤ ਬਾਰਾਂ ਬਾਈ ਦਾ ਤੇ ਛਿਆਨਵੇਂ ਨੰਬਰ ਵੀਹ ਸੌ ਪੱਚੀ ਦਾ। ਇਹ ਦੋਵੇਂ ਆਰਮਜ਼ ਐਕਟ ਦੇ ਮੁਕੱਦਮੇ ਨੇ। ਇਸ ਤੇ ਪੁਰਾਣੇ ਵੀ ਜਿਹੜਾ ਅਸਲਾ ਰੱਖਣ ਦੇ ਇਹਦੇ ਤੇ ਮੁਕੱਦਮੇ ਨੇ। ਇਹ ਸਤਾਰਾਂ ਜੁਲਾਈ ਨੂੰ ਹੀ ਉੱਥੋਂ ਬੇਲ ਆਊਟ ਹੋ ਕੇ ਜੇਲ੍ਹ ਤੋਂ ਆਇਆ, ਕਰੀਬ ਵੀਹ ਦਿਨ ਪਹਿਲਾਂ, ਤੇ ਇਸ ਨੂੰ ਜਿਹੜਾ ਹੁਣ ਅਰੈਸਟ ਕਰਕੇ ਇਹਨੂੰ ਥੋਰਲੀ ਇਨਵੈਸਟੀਗੇਟ ਕੀਤਾ ਜਾਵੇਗਾ। ਜੇ ਕੋਈ ਹੋਰ ਵੀ ਇਹਦੇ ਕੋਈ ਇਲੀਗਲ ਵੈਪਨ ਹੋਣਗੇ ਤਾਂ ਉਹ ਵੀ ਬਰਾਮਦ ਕੀਤੇ ਜਾਣਗੇ।
ਸਰ, ਪਤਾ ਲੱਗਾ ਕੀ ਮਨਸ਼ਾ ਸੀ, ਕਿਸ ਕਾਰਨ ਸ਼ਾਇਦ ਤੁਸੀਂ ਮਿਲਣ ਜਾ ਰਹੇ ਸੀ, ਕੋਈ ਪਲਾਨ ਸੀ ਇਹਨਾਂ ਦਾ ਕੋਈ?
ਕੋਈ ਹਾਂਜੀ, ਆਪਸ ਦੇ ਵਿੱਚ ਮਿਲੇ ਨੇ। ਤੁਹਾਨੂੰ ਦੱਸਿਆ ਵੀ ਇਸ ਦੇ ਵਿੱਚ ਇੱਕ ਬੰਦਾ ਹੋਰ ਇਨਵੋਲਵਡ ਸੀਗਾ ਜਿਸ ਦੇ ਥਰੂ ਇਹ ਟੱਚ 'ਚ ਆਏ। ਇਹ ਸਾਰੀ ਮੈਟਰ ਨੂੰ ਅਸੀਂ ਇਨਵੈਸਟੀਗੇਟ ਕਰਾਂਗੇ, ਇਨਵੈਸਟੀਗੇਟ ਕਰਕੇ ਫਿਰ ਤੁਹਾਡੇ ਸਾਹਮਣੇ ਰੱਖਾਂਗੇ ਇਸ ਨੂੰ।